ਸਾਨੂੰ ਥੋੜਾ ਜਿਹਾ ਟਾਈਮ ਦਿੱਤਾ ਜਾਏ, ਇਹ ਮਹੀਨਾ ਦਾ ਟਾਈਮ ਦਿੱਤਾ ਜਾਵੇ। ਅਸੀਂ 50 ਸਾਲ ਦੇ ਇੱਥੇ ਬੈਠੇ ਹੋਏ ਹਾਂ, ਸਾਡਾ ਰੋਟੀ ਰੁਜ਼ਗਾਰ ਦਾ ਪੁਰਾਣੇ 50 ਸਾਲ ਤੋਂ ਬੈਠੇ ਹੋਏ ਹਾਂ।
काम करते हैं, हमारी मजदूरी।
ਇਹ ਐਨਜੀਟੀ ਦੇ ਅੰਡਰ ਆ ਰਿਹਾ ਵਾ ਤੇ ਇਹ ਟੁੱਟ ਰਹੀਆਂ।
ਪਹਿਲੇ ਕਹਿੰਦੇ ਸੀ ਜੀ ਇਹ ਵਾਲੀਆਂ ਬਚ ਜਾਣਗੀਆਂ।
ਉਹ ਵੀ ਟੁੱਟਣਗੀਆਂ ਹੁਣ।
ਹਾਂਜੀ, ਇਹ ਵੀ ਟੁੱਟ ਜਾਣਗੀਆਂ।
ਉਹ ਵੀ ਟੁੱਟਣਗੀਆਂ।
ਫਿਰ ਮਹੀਨੇ ਦਾ ਟਾਈਮ ਦਿੱਤਾ ਜਾਵੇ, ਕੋਈ ਨਹੀਂ, ਅਸੀਂ ਕਿਧਰੇ ਨਾ ਕਿਧਰੇ ਆਪਣਾ ਜੁਗਾੜ ਬਣਾਈਏ। ਮੁਲਾਜ਼ਮਾਂ ਨਾਲ ਗੱਲ ਕੀਤੀ ਜੀ, ਇਹ ਕਹਿੰਦੇ ਜੀ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਹੈਗੀ ਹੈ ਜੀ, ਤੇ ਮੈਂ ਵੀ ਅੱਗੋਂ ਕਮਿਸ਼ਨਰ ਸਾਹਿਬ ਨਾਲ ਇਹਨਾਂ ਨਾਲ ਗੱਲ ਕਰੀ, ਸ਼ਾਮੀ ਐਮਐਲਏ ਸਾਹਿਬ ਨਾਲ ਮਿਲ ਲੈਂਦੇ ਹਾਂ, ਬੱਗਾ ਸਾਹਿਬ ਨਾਲ।
ਤੁਸੀਂ ਮਹੀਨੇ ਦਾ ਸਮਾਂ ਮੰਗਦੇ ਹੋ?
ਹਾਂਜੀ, ਇਹ ਮਹੀਨੇ ਦਾ ਸਮਾਂ ਮੰਗਦੇ ਆ ਜੀ ਅਸੀਂ।
50 ਸਾਲ ਤੋਂ ਬੈਠੇ ਹੋਏ ਹੋ।
50 ਸਾਲ ਤੋਂ ਬੈਠੇ ਹਾਂ ਜੀ ਅਸੀਂ।
ਮਤਲਬ 50 ਸਾਲ ਦੇ ਵਿੱਚ ਤੈਅ ਬਜ਼ਾਰੀ ਨੇ ਜਿਹੜੇ ਅਲਾਟਮੈਂਟ ਦਿੱਤੇ ਸੀਗੇ, ਉਹ ਮੰਨਦੀ ਨਹੀਂ ਹੁਣ?
ਉਹ ਮੰਨਦੇ ਨਹੀਂ ਪਏ ਜੀ।
रोजी रोटी चली गई। यहाँ पर 300 रुपया बाबू जी दिहाड़ी करता हूँ, हमारे दो बच्चे हैं, परिवार चला रहा हूँ इनके बाबूजी की वजह से। अगर ये बाबूजी दुकान टूट जाएगी, इनका काम बंद हो जाएगा, हम कहाँ जाएंगे बाबूजी?
ਹਾਂ ਜੀ, ਉਹ ਵੀ ਰਿਮੂਵ ਹੋਣਗੀਆਂ ਜੀ। ਬਾਕੀ ਬਿਲਡਿੰਗ ਬ੍ਰਾਂਚ ਤੇ ਹੈਗੀ, ਉਹ ਜਿਵੇਂ ਜਿਵੇਂ ਇੰਸਟਰਕਸ਼ਨ ਦੇਈ ਜਾਊਗੀ, ਉਵੇਂ ਉਵੇਂ ਅਸੀਂ ਕਾਰਵਾਈ ਕਰਦੇ ਜਾਵਾਂਗੇ।
ਕਿੰਨਾ ਸਮਾਂ?
ਅੱਗੇ ਸਾਰੀ ਹੋ ਗਈ ਜੀ, ਜਿੱਥੇ ਤੱਕ ਬੈਠੇ ਆ।
ਸਮਾਂ ਕਿੰਨਾ ਮੰਗਿਆ ਗਿਆ?
ਇਹਨਾਂ ਨੇ ਮੰਗਿਆ ਸੀ ਅੱਜ 2 ਕੁ ਦਿਨ ਦਾ ਮੰਗਿਆ ਵਾ।
ਜੀ।
ਪਹਿਲਾਂ ਹਫਤਾ ਕਹਿੰਦੇ ਸੀ, ਹਫਤਾ ਤਾਂ ਪਹਿਲਾਂ ਹੀ ਹੋ ਗਿਆ ਵਾ ਦਿੱਤਾ ਹੋਇਆ ਸਮਾਂ।
ਜੀ ਜੀ।
2 ਕੁ ਦਿਨ ਤਾਂ ਕਹਿੰਦੇ ਦੇ ਦਿਓ। ਫਿਰ ਗੱਲ ਹੋਈ ਆ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ, ਉਹ ਕਹਿੰਦੇ ਵੀ ਧੱਕਾ ਨਹੀਂ ਕਰਨਾ, ਜੋ ਟਾਈਮ ਮੰਗਦੇ ਆ ਚੱਕ ਲੈਂਦੇ ਉਹਨਾਂ ਸਮਾਨ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਸਲੇਮ ਟਾਬਰੀ ਦੀ ਗੱਲ ਕਰੀਏ ਤਾਂ ਜਿਹੜੀ ਆ ਕਾਰਪੋਰੇਸ਼ਨ ਦੀ ਤਹਿ ਬਜ਼ਾਰੀ ਦੇ ਵਿੱਚ ਦੁਕਾਨਾਂ ਆਉਂਦੀਆਂ ਸੀ, ਉਹ ਤਾਂ ਡੈਮੋਲੇਸ਼ਨ ਕਰ ਦਿੱਤੀਆਂ ਸੀਗੀਆਂ, ਲੇਕਿਨ ਉਸ ਤੋਂ ਬਾਅਦ ਆ ਵੀ ਦੁਕਾਨਾਂ ਸੀਗੀਆਂ। ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ ਕਿ ਹੁਣ ਇਹਨਾਂ ਦਾ ਕੀ ਬਣੇਗਾ, ਲੇਕਿਨ ਸਮਾਂ ਹੀ ਦੱਸ ਸਕਦਾ ਕਿ ਇਹਨਾਂ ਨੇ ਜਿਹੜੇ ਉੱਤੇ ਸ਼ੈੱਡ ਪਾਏ ਹੋਏ ਸੀਗੇ, ਜੋ ਉਹਦੇ ਉੱਤੇ ਚਿੱਕਾਂ ਜਿਹੜੀਆਂ ਪਾਈਆਂ ਹੋਈਆਂ ਸੀ, ਉਹ ਤਾਂ ਇਹਨਾਂ ਨੇ ਰਿਮੂਵ ਕਰ ਲਈਆਂ ਸੀਗੀਆਂ, ਲੇਕਿਨ ਇਹ ਵੱਡੇ ਵੱਡੇ ਬਾਹਰ ਇਹਨਾਂ ਨੇ ਸ਼ੈੱਡ ਵੀ ਪਾਏ ਹੋਏ ਨੇ। ਕਿ ਇਹ ਰਿਮੂਵ ਹੋਣਗੇ ਕਿ ਦੁਕਾਨਾਂ ਟੁੱਟਣਗੀਆਂ, ਇਹ ਤਾਂ ਸਮਾਂ ਹੀ ਦੱਸ ਸਕਦਾ, ਲੇਕਿਨ ਤਸਵੀਰ ਹੈ। ਹੁਕਮ ਲਾਓ।
बाबूजी, हम लोग रोजी रोटी यहाँ चल रही है, हम लोग कैसे
ਇੱਦਾਂ ਜੀ, 50 ਸਾਲ ਤੋਂ ਅਸੀਂ ਇੱਥੇ ਬੈਠੇ ਹਾਂ,
ਉਹ
खाली करें बाबूजी?
ਸਾਨੂੰ ਹਾਂ,
ਵੀ 50 ਸਾਲ ਤੋਂ ਬੈਠੇ ਸੀਗੇ।
इसके बाद मैं नौकरी करता हूँ।
ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਵੇ, ਹੋਰ ਕੀ ਹੈ।
ਡੈਮ ਨਹੀਂ, ਇਹ ਕਹਿੰਦੇ ਨੇ ਕਿ
ਹਾਂਜੀ,
ਇਹ ਕਹਿ ਰਹੇ ਨੇ ਕਿ ਸੀਵਰ ਲਾਈਨ ਦੇ ਥੱਲੇ ਆਊਗਾ ਜਾਂ ਸਰਵਿਸ ਲਾਈਨ ਲੰਘੇਗੀ। ਅਗਰ ਤੁਸੀਂ 45 ਸਾਲ ਤੋਂ 50 ਸਾਲ ਤੋਂ ਬੈਠੇ ਉਹ ਨਹੀਂ ਬਖਸ਼ੇਗੇ ਤੇ ਤੁਸੀਂ ਕਿੱਥੋਂ ਬਖਸ਼ੇ ਜਾਓਗੇ? ਸਰਕਾਰੀ ਜਗ੍ਹਾ ਕਹਿੰਦੇ ਨੇ, ਸਰਕਾਰੀ ਜਗ੍ਹਾ, ਫਿਰ ਅਲਾਟਮੈਂਟ ਕਿਉਂ ਕੀਤੀ ਗਈ?
ਦੇਖੋ ਜੀ, ਇਹ ਤਾਂ ਹੁਣ ਇਹਨਾਂ ਨੂੰ ਮੌਕੇ ਦੇ ਅਫਸਰ ਹੈਗੇ ਨੇ, ਠੀਕ ਹੈ ਨਾ।
ਹੂੰ
ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਏ, ਇਹ ਮਹੀਨਾ ਦਾ ਟਾਈਮ ਦਿੱਤਾ ਜਾਵੇ। ਅਸੀਂ 50 ਸਾਲ ਦੇ ਇੱਥੇ ਬੈਠੇ ਹੋਏ ਹਾਂ, ਸਾਡਾ ਰੋਟੀ ਰੁਜ਼ਗਾਰ ਦਾ ਪੁਰਾਣੇ 50 ਸਾਲ ਤੋਂ ਬੈਠੇ ਹੋਏ ਹਾਂ।
बाबूजी, हम लोग इनके पास काम करते हैं, हमारी मजदूरी चली जाएगी।
ਹੂੰ ਇਹ ਐਨਜੀਟੀ ਦੇ ਅੰਡਰ ਆ ਰਿਹਾ ਵਾ ਤੇ ਇਹ ਟੁੱਟ ਰਹੀਆਂ।
ਪਹਿਲੇ ਕਹਿੰਦੇ ਸੀ ਜੀ ਇਹ ਵਾਲੀਆਂ ਬਚ ਜਾਣਗੀਆਂ।
ਉਹ ਵੀ ਟੁੱਟਣਗੀਆਂ ਹੁਣ।
ਹਾਂਜੀ, ਇਹ ਵੀ ਟੁੱਟ ਜਾਣਗੀਆਂ।
ਉਹ ਵੀ ਟੁੱਟਣਗੀਆਂ।
ਫਿਰ ਮਹੀਨੇ ਦਾ ਟਾਈਮ ਦਿੱਤਾ ਜਾਵੇ, ਕੋਈ ਨਹੀਂ, ਅਸੀਂ ਕਿਧਰੇ ਨਾ ਕਿਧਰੇ ਆਪਣਾ ਜੁਗਾੜ ਬਣਾਈਏ।
ਹੂੰ
ਸਾਡੇ ਨਾਲ ਇੰਨੇ ਇੱਕ ਪਰਿਵਾਰ ਨਾਲ ਜੁੜੇ ਹੋਏ ਨੇ ਜਿਨ੍ਹਾਂ ਦਾ ਰੋਟੀ ਦਾ ਸਦਕਾ ਬਣਿਆ ਹੋਇਆ ਉਹਨਾਂ ਦਾ।
ਹੂੰ ਤੁਸੀਂ ਕਿਤੇ ਨਹੀਂ ਮੁਲਾਜ਼ਮ ਜਿਹੜੇ ਆਏ ਨੇ, ਅਫਸਰ ਜਿਹੜੇ ਆ,
बाबूजी, हम लोग
ਇਹਨਾਂ ਨਾਲ ਮੁਲਾਜ਼ਮਾਂ ਨਾਲ ਗੱਲ ਕੀਤੀ ਜੀ, ਇਹ ਕਹਿੰਦੇ ਜੀ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਹੈਗੀ ਹੈ ਜੀ, ਤੇ ਮੈਂ ਵੀ ਅੱਗੋਂ ਕਮਿਸ਼ਨਰ ਸਾਹਿਬ ਨਾਲ ਇਹਨਾਂ ਨਾਲ ਗੱਲ ਕਰੀ, ਸ਼ਾਮੀ ਐਮਐਲਏ ਸਾਹਿਬ ਨਾਲ ਮਿਲ ਲੈਂਦੇ ਹਾਂ, ਬੱਗਾ ਸਾਹਿਬ ਨਾਲ।
ਗੱਲਬਾਤ? ਹੂੰ ਹੂੰ ਤੁਸੀਂ ਮਹੀਨੇ ਦਾ ਸਮਾਂ ਮੰਗਦੇ ਹੋ?
ਹਾਂਜੀ, ਇਹ ਮਹੀਨੇ ਦਾ ਸਮਾਂ ਮੰਗਦੇ ਆ ਜੀ ਅਸੀਂ।
50 ਸਾਲ ਤੋਂ ਬੈਠੇ ਹੋਏ ਹੋ।
50 ਸਾਲ ਤੋਂ ਬੈਠੇ ਹਾਂ ਜੀ ਅਸੀਂ।
ਮਤਲਬ 50 ਸਾਲ ਦੇ ਵਿੱਚ ਤੈਅ ਬਜ਼ਾਰੀ ਨੇ ਜਿਹੜੇ ਅਲਾਟਮੈਂਟ ਦਿੱਤੇ ਸੀਗੇ, ਉਹ ਮੰਨਦੀ ਨਹੀਂ ਹੁਣ?
ਉਹ ਮੰਨਦੇ ਨਹੀਂ ਪਏ ਜੀ।
ਫਿਰ ਅਲਾਟਮੈਂਟ ਕਿਉਂ ਕੀਤੀ?
ਬਸ ਤੂੰ ਪੁੱਛੋ, ਇਹਨਾਂ ਨੂੰ ਪੁੱਛਣਾ ਚਾਹੀਦਾ ਨਾ ਜੀ, ਬਸ ਗੱਲ ਸਾਰੀ ਆ।
बाबूजी, हम लोग रोजी रोटी चली गई। यहाँ पर 300 रुपया बाबूजी दिहाड़ी करता हूँ, हमारे दो बच्चे हैं, परिवार चला रहा हूँ इनके बाबूजी की वजह से। अगर ये बाबूजी दुकान टूट जाएगी, इनका काम बंद हो जाएगा, हम कहाँ जाएंगे बाबूजी?
ਬਿਲਕੁਲ, ਅਫਸਰ ਉਧਰ ਨੇ, ਉਧਰ ਜਾ ਰਹੇ ਨੇ ਅਫਸਰ। ਅਸੀਂ ਗੱਲਬਾਤ ਵੀ ਕਰਦੇ ਹਾਂ। ਜਿਹੜੇ ਅਫਸਰ ਵਿਪਨ ਹਾਂਡਾ ਤੇ ਹੋਰ ਅਧਿਕਾਰੀ ਜਿਹੜੇ ਤਹਿ ਬਜ਼ਾਰੀ ਦੇ। ਬਸ ਵਧੀਆ ਭਾਜੀ, ਕਿੱਧਰ ਜਾ ਰਹੇ ਨੇ? ਉਹ ਪਰਲੇ ਪਾਸੇ ਕਰ। ਲੇਕਿਨ ਜੋ ਤਸਵੀਰ ਹੈ ਉਹ ਦਿਖਾਈ ਜਾ ਰਹੀ ਤੁਹਾਨੂੰ ਕਿ ਇਹ ਜਿਹੜੀ ਇੱਕ ਬਿਲਡਿੰਗਾਂ ਸੀਗੀਆਂ ਸਾਰੀਆਂ ਤੋੜ ਦਿੱਤੀਆਂ ਗਈਆਂ ਤੇ ਹੁਣ ਉੱਥੇ ਵੀ ਬੁਲਡੋਜ਼ਰ ਜਿਹੜਾ ਚੱਲਣਾ ਵਾ, ਉੱਥੇ ਵੀ ਜੇਸੀਬੀ ਚੱਲੇਗੀ। ਇਹ ਦੇਖ ਸਕਦੇ ਹੋ ਕਿ ਸੀਵਰ ਲਾਈਨਾਂ ਪੈਣੀਆਂ ਸ਼ੁਰੂ ਵੀ ਹੋ ਗਈਆਂ। ਐਨਜੀਟੀ ਦੇ ਅੰਡਰ ਜਿਹੜਾ ਪ੍ਰੋਜੈਕਟ ਸੀਗਾ ਉਹਦੀਆਂ ਪਾਈਪਾਂ ਜਿਹੜੀਆਂ ਪੈਣੀਆਂ ਸ਼ੁਰੂ ਵੀ ਹੋ ਚੁੱਕੀਆਂ ਹੋਈਆਂ। ਇਹ ਦਿਖਾਣੀ ਲਾਜ਼ਮੀ ਵੀ ਆ ਕਿਉਂਕਿ Ludhiana Live ਨੇ ਖਬਰ ਦਿਖਾਈ ਸੀ ਕਿ Ludhiana ਸ਼ਹਿਰ ਦੇ ਵਿੱਚ ਭਰਪੂਰ ਜਿਹੜੇ ਕਬਜ਼ੇ ਨੇ, ਉਹ ਕਬਜ਼ਿਆਂ ਦੇ ਉੱਤੇ ਕਦੋਂ ਕਾਰਪੋਰੇਸ਼ਨ ਕੁੰਭਕਰਨੀ ਨੀਂਦ ਜਾਗੂਗਾ। ਕਾਰਪੋਰੇਸ਼ਨ ਬੇਸ਼ੱਕ ਕੁੰਭਕਰਨੀ ਨੀਂਦ ਤੋਂ ਜਾਗ ਚੁੱਕਾ ਹੋਇਆ ਵਾ, ਲੇਕਿਨ ਇਹ ਜ਼ੋਨ CBD, ਇਹ CBD ਜਿਹੜੇ ਕਾਰਪੋਰੇਸ਼ਨ ਤਹਿ ਬਜ਼ਾਰੀ ਇੰਸਪੈਕਟਰ ਨੇ ਉਹ ਹਜੇ ਕੁੰਭਕਰਨੀ ਨੀਂਦ ਨਹੀਂ ਜਾਗੀ, ਉਹ ਸਿਰਫ ਅਨਾਉਂਸਮੈਂਟਾਂ ਕਰਦੇ ਨੇ, ਲੇਕਿਨ ਇਹ ਅਫਸਰ ਕਾਰਵਾਈ ਯਕੀਨੀ ਬਣਾਉਂਦੇ ਨੇ। ਇਹ ਤਸਵੀਰ ਹੈ ਕਿ ਕਈ ਅਧਿਕਾਰੀ ਜਿਹੜੇ ਨੇ ਹੁਣ ਇੱਧਰ ਕਿਹੜੀ ਕਰੋਚਮੈਂਟ ਆ ਉਹ ਵੀ ਦੇਖਦੇ ਆ। ਤਸਵੀਰ ਹੈ ਕਿ ਆਹ ਦੇਖ ਸਕਦੇ ਹੋ ਕਿ ਟਰਾਂਸਫਾਰਮਰ ਹੈ, ਬਾਹਰ ਕਿੰਨਾ ਕਿੰਨਾ ਕਬਜ਼ਾ ਕੀਤਾ ਹੋਇਆ। ਇੱਕ ਪਾਸੇ ਕੂੜਾ ਢੇਰ, ਇੱਕ ਪਾਸੇ ਪੈਟਰੋਲ ਪੰਪ ਦੀ ਦੀਵਾਰ। ਕੀ ਇਹ ਪੈਟਰੋਲ ਪੰਪ ਵੀ ਜਾਊਗਾ ਕਿ ਨਹੀਂ ਜਾਊਗਾ? ਲੇਕਿਨ ਕਰੋਚਮੈਂਟ ਜਾਊਗੀ। ਲੇਕਿਨ ਇਹ ਤਸਵੀਰ ਹੈ।
ਆ ਕਨੈਕਸ਼ਨ ਕਟਾ ਦੂਗਾ ਸੇਵਾ।
ਵਿਪਨ ਹੋਂਡਾ ਜੀ, ਕੀ ਕਾਰਵਾਈ ਕੀਤੀ ਹੋਗੀ? ਉਹ ਵੀ ਦੁਕਾਨਾਂ ਹੁਣ ਰਿਮੂਵ ਹੋਣਗੀਆਂ?
ਹਾਂ ਜੀ, ਉਹ ਵੀ ਰਿਮੂਵ ਹੋਣਗੀਆਂ ਜੀ। ਬਾਕੀ ਬਿਲਡਿੰਗ ਬ੍ਰਾਂਚ ਹੈਗੀ, ਉਹ ਜਿਵੇਂ ਜਿਵੇਂ ਇੰਸਟਰਕਸ਼ਨ ਦੇਈ ਜਾਊਗੀ ਉਵੇਂ ਉਵੇਂ ਅਸੀਂ ਕਾਰਵਾਈ ਕਰਦੇ ਜਾਵਾਂਗੇ।
ਕਿੰਨਾ ਸਮਾਂ? ਵਿਪਨ ਜੀ, ਜਿੱਦਾਂ ਪੈਟਰੋਲ ਪੰਪ ਵੀ ਵਿੱਚ ਆ ਰਿਹਾ?
ਨਹੀਂ, ਪੈਟਰੋਲ ਪੰਪ ਦੇਖੋ ਮੈਂ ਹਜੇ ਤੱਕ ਤਾਂ ਨਹੀਂ ਸਾਨੂੰ ਕਾਗਜ਼ ਕੋਈ ਪੈਟਰੋਲ ਪੰਪ ਦੇ ਉੱਥੇ ਸਾਡੀ ਲੀਜ਼ 'ਚ ਹੈਗੇ, ਪਰ ਫਿਰ ਵੀ ਜੇ ਕੋਈ ਤਾਂ ਸਾਨੂੰ ਅਸੀਂ ਚੈੱਕ ਕਰ ਲੈਂਦੇ ਹਾਂ। ਜੇ ਤੁਹਾਨੂੰ ਕੋਈ ਪਤਾ ਸਾਨੂੰ ਦੱਸ ਦਿਓ ਵੀ ਕੋਈ ਪੰਪ ਵਿੱਚ ਆ ਰਿਹਾ।
ਨਹੀਂ ਨਹੀਂ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਕਿਉਂਕਿ ਜਿਸ ਹਿਸਾਬ ਨਾਲ ਰੋਡ ਜਿਹੜੀ ਜਾਣੀ ਹੈ ਐਨਜੀਟੀ ਦੇ ਅੰਡਰ ਜਿਹੜੇ ਸੀਵਰ ਲਾਈਨ ਪੈ ਰਹੇ ਨੇ, ਕਿ ਉਸ ਹਿਸਾਬ ਦੇ ਨਾਲ ਇਹ ਲਾਈਨ ਵੀ ਜਿਹੜੀ ਉਸ ਨਾਲ ਕਨੈਕਟ ਹੋ ਰਹੀ ਹੈ।
ਇਹ ਇਸ ਬਾਰੇ ਨਾ ਬਿਲਡਿੰਗ ਬ੍ਰਾਂਚ ਹੀ ਜ਼ਿਆਦਾ ਡਿਟੇਲ 'ਚ ਦੱਸ ਸਕਦੀ ਹੈ।
ਕਿੱਥੇ ਨੇ ਬਿਲਡਿੰਗ ਬ੍ਰਾਂਚ ਦੇ ਅਫਸਰ? ਇਹ ਜਾ ਰਹੇ ਨੇ।
ਇਹ ਬੇਦੀ ਸਾਹਿਬ ਜੀ ਜਾ ਰਹੇ।
ਬਿਲਕੁਲ ਅੱਗੇ ਆਓ, ਬੇਦੀ ਸਾਹਿਬ ਨਾਲ ਨੇ। ਬੇਦੀ ਸਾਹਿਬ, ਬੇਦੀ ਸਾਹਿਬ, ਬੇਦੀ ਸਾਹਿਬ, ਬੇਦੀ ਸਾਹਿਬ, ਇੱਕ ਰੁਕ ਜਾਓ ਭਾਈ ਵੱਡੇ ਵੀਰ।
ਆਓ ਜੀ ਆਓ।
ਬੇਦੀ ਸਾਹਿਬ, ਹੁਣ ਜਿਹੜੀ ਕਾਰਵਾਈ ਜਿਹੜੀ ਹੋ ਰਹੀ ਹੈ, ਇਹ ਕਾਰਵਾਈ ਅੱਗੇ ਵੀ ਹੋਊਗੀ?
ਅੱਗੇ ਸਾਰੀ ਹੋਊਗੀ ਜੀ, ਜਿੱਥੇ ਤੱਕ ਬੈਠੇ ਆ।
ਸਮਾਂ ਕਿੰਨਾ ਮੰਗਿਆ ਗਿਆ?
ਇਹਨਾਂ ਨੇ ਮੰਗਿਆ ਸੀ ਅੱਜ 2 ਕੁ ਦਿਨ ਦਾ ਮੰਗਿਆ ਵਾ।
ਜੀ।
ਪਹਿਲਾਂ ਹਫਤਾ ਕਹਿੰਦੇ ਸੀ, ਹਫਤਾ ਤਾਂ ਪਹਿਲਾਂ ਹੀ ਹੋ ਗਿਆ ਵਾ ਦਿੱਤਾ ਹੋਇਆ ਸਮਾਂ।
ਜੀ ਜੀ
2 ਕੁ ਦਿਨ ਤਾਂ ਕਹਿੰਦੇ ਦੇ ਦਿਓ। ਫਿਰ ਗੱਲ ਹੋਈ ਆ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ, ਉਹ ਕਹਿੰਦੇ ਵੀ ਧੱਕਾ ਨਹੀਂ ਕਰਨਾ, ਜੋ ਟਾਈਮ ਮੰਗਦੇ ਆ ਚੱਕ ਲੈਣ ਦਿਓ ਸਮਾਨ।
ਜੀ ਜੀ। ਲੇਕਿਨ ਬਿਲਡਿੰਗ ਬ੍ਰਾਂਚ ਦੇ ਅਫਸਰ ਹੋ, ਲੇਕਿਨ ਇਹ ਪੈਟਰੋਲ ਪੰਪ ਦੀ ਜਦੋਂ ਬਿੱਟ ਕੱਢੀ ਹੈ ਤਾਂ ਪੈਟਰੋਲ ਪੰਪ ਵੀ ਵਿੱਚ ਆਉਂਦਾ, ਕਿਉਂਕਿ ਪੇੜ ਤੋਂ।
ਇਹ ਚੱਲਦੀ ਹੈ, ਇਹਦੀ ਸੈਪਰੇਟ ਪਹਿਲਾਂ ਹੀ ਫਾਈਲ ਚੱਲ ਰਹੀ ਹੈ ਇਹਨਾਂ ਦੀ।
ਅੱਛਾ
ਇਹਨਾਂ ਨੂੰ ਸ਼ਿਫਟ ਕਰਨ ਲਈ ਕੋਈ ਜਗ੍ਹਾ ਜੁਗਾ ਕਿੱਥੇ ਦੇਣੀ ਆ, ਉਹ ਰਿਕਾਰਡ ਦੇਖ ਕੇ ਪਤਾ ਲੱਗੂਗਾ ਵੀ ਚੱਲ ਰਹੀ ਹੈ ਮੂਵਮੈਂਟ ਵਿੱਚ।
ਜੀ, ਮਤਲਬ ਇਹ ਵੀ ਉਸ ਇਲਾਕੇ ਏਰੀਆ ਦੇ ਵਿੱਚ ਆਉਂਦਾ, ਇਨਲੀਗਲ ਇਲਾਕੇ 'ਚ ਹੀ।
ਬਿਲਕੁਲ ਹਾਂ, ਉਹਦੇ 'ਚ ਹੀ ਆਉਂਦਾ ਵਾ, ਰੋਡ ਪੋਰਸ਼ਨ 'ਚ ਹੀ ਆਉਂਦਾ ਇਹ ਵੀ।
ਹਾਂ, ਤੇ ਇਹ ਡੈਮੋਲਿਸ਼ ਹੋਏਗਾ?
ਨਹੀਂ, ਇਹ ਤਾਂ ਜੋ ਡਿਸੀਜਨ ਲੈਣਗੇ ਜਾਂ ਇਹਨਾਂ ਨੂੰ ਜਗ੍ਹਾ ਸ਼ਿਫਟ ਕਰ ਰਹੇ ਆ, ਕਿੱਥੇ ਦੇਣੀ ਆ, ਕੀ ਕੁਝ ਕਰਨਾ ਵਾ, ਉਸ ਹਿਸਾਬ ਨਾਲ ਆ ਇਹ ਹਾਈ ਅਥਾਰਟੀ ਫੈਸਲਾ ਕਰੂਗੀ।
ਪ੍ਰੋਵੀਜ਼ਨਲ ਹਜੇ ਕੁਝ ਨਹੀਂ ਕੱਢਿਆ ਗਿਆ ਇਹਦਾ?
ਨਹੀਂ, ਚੱਲ ਰਹੀ ਆ ਫਾਈਲ। ਹਾਂ, ਫਾਈਲ ਚੱਲ ਰਹੀ ਆ, ਆਰਡਰ ਅਜੇ ਕੋਈ ਨਹੀਂ, ਫਾਈਨਲ ਨਹੀਂ ਹੋਈ ਅਜੇ।
ਫਾਈਲ ਚੱਲ ਰਹੀ ਹੈ ਇਹਦਾ, ਆਰਡਰ ਨਹੀਂ ਆਏ ਹਜੇ। ਜਦੋਂ ਆਰਡਰ ਆਣਗੇ ਫਿਰ ਆ ਵੀ ਰਿਮੂਵ ਹੋ ਜਾਏਗਾ ਇੱਥੋਂ।
ਹਾਂ, ਪੂਰੀ ਬਣਦੀ ਕਾਰਵਾਈ ਰੂਲਾਂ ਅਨੁਸਾਰ ਕਰਕੇ ਫਿਰ ਨੋਟਿਸ ਵਗੈਰਾ ਜੋ ਦੇ ਕੇ ਕੀ ਵੀ ਕਰਨਾ, ਕਿਉਂਕਿ ਪੈਟਰੋਲ ਪੰਪ ਦਾ ਪ੍ਰੋਜੈਕਟ ਦੀ ਇੱਥੋਂ ਹੁਣ ਮੰਡੀ ਚੱਕੀ ਗਈ ਆ, ਉਹਨਾਂ ਲਈ ਅਲਾਟ ਕੀਤੇ ਸੀਗੇ ਖੋਖੇ ਖਾਖੇ ਜਿਹੜੇ ਸੀ, ਟੈਂਪਰੇਰੀ ਆ, ਨਾ ਕੋਈ ਲੈ ਰਹੇ ਆ ਰਸੀਦ ਕੱਟ ਰਹੇ ਆ ਤਹਿ ਬਜ਼ਾਰੀ ਜਾਂ ਕੁਝ ਵੀ, ਸੇਲ ਸਾਖਾ ਕੁਝ ਨਹੀਂ।
ਬੇਦੀ ਸਾਹਿਬ, ਪ੍ਰੋਜੈਕਟ ਹੈ ਕੀ ਹੈ? ਜੀ ਬਿਲਕੁਲ ਜੀ ਜੀ
ਇਹ ਬਸ ਇਹਨਾਂ ਨੂੰ ਨੋਟਿਸ ਦਿੱਤੇ ਸੀ ਇਹਨਾਂ ਨੇ, ਸੇਲ ਸਾਖਾ ਨੇ, ਇਹਨਾਂ ਨੇ ਸਮਾਂ ਮੰਗਿਆ, ਸਮਾਂ ਦੇਤਾ, ਹੁਣ ਪੂਰਾ ਹੋ ਗਿਆ ਵਾ।
ਜੀ ਜੀ।
ਬਸ ਸਟੈਪ ਟੂ ਸਟੈਪ ਹੁਣ ਖਾਲੀ ਕਰਾ ਰਹੇ ਆ, ਸੀਵਰ ਪੈ ਰਿਹਾ ਵਾ।
ਉਹ ਤਾਂ ਮੈਂ ਦੇਖ ਲਿਆ, ਬਖਸ਼ਿਆ ਕੋਈ ਨਹੀਂ ਜਾਊਗਾ, ਬਖਸ਼ਿਆ ਕੋਈ ਵੀ ਨਹੀਂ ਜਾਊਗਾ।
ਹੈ ਨਹੀਂ ਨਹੀਂ ਨਹੀਂ, ਸਾਰੇ ਨਹੀਂ ਹੋਊਗੀ, ਪਰ ਉਹ ਜਿਵੇਂ ਅਫਸਰ ਕਹਿੰਦੇ ਵੀ ਦੇ ਦਿਓ, ਧੱਕਾ ਨਾ ਕਰੋ, ਵੀ ਸਮਾਂ ਮੰਗ ਰਹੇ, ਸਮਾਂ ਦੇ ਰਹੇ ਆ।
ਲੇਕਿਨ ਉਹ ਗਰੀਬ ਬੰਦੇ ਨੇ, ਸ਼ਾਹੂਕਾਰ ਹੈ, ਛੋਟਾ ਸਵਾਲ ਹੈ। ਉਹ ਗਰੀਬ ਬੰਦਿਆਂ ਨੇ ਕਿਹਾ ਜੀ ਪੰਪ ਵੀ ਆ ਰਿਹਾ।
ਨਹੀਂ ਨਹੀਂ, ਇਹ ਪੰਪ ਆ ਰਿਹਾ, ਇਹਦੇ ਤੇ ਸੈਪਰੇਟ ਕਾਰਵਾਈ ਹੋਊਗੀ, ਕਿਉਂਕਿ ਪੰਪ ਦਾ ਮਸਲਾ ਇਹਨੂੰ ਡੈਮੇਜ ਨਹੀਂ ਕਰ ਸਕਦੇ ਇੱਕਦਮ ਹੀ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਕਰ ਦਿੱਤਾ, ਇਹਦੀ ਸੈਪਰੇਟ ਫਾਈਲ ਚੱਲਦੀ ਆ, ਉਹ ਅਫਸਰਾਂ ਤੋਂ ਜੋ ਦਿਸ਼ਾ ਨਿਰਦੇਸ਼ ਮਿਲਣਗੇ, ਸ਼ਿਫਟ ਜਗ੍ਹਾ ਦੇ ਰਹੇ ਆ, ਕੀ ਕਰ ਰਹੇ ਆ, ਦੇਖਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਬੇਦੀ ਸਾਹਿਬ ਸੀਗੇ ATP ਨੇ। ਲੇਕਿਨ ਇਹ ਪੰਪ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਪੰਪ ਵੀ ਜਿਹੜਾ ਉਸ ਜਿਹੜੀ ਜਗ੍ਹਾ ਜਿਹੜੀ ਹੈਗੀ ਹੈ ਉਹ ਜਗ੍ਹਾ ਦੇ ਵਿੱਚ ਇਹ ਪੰਪ ਵੀ ਆ ਰਿਹਾ, ਕਿਉਂਕਿ ਪਿੱਛੇ ਹੀ ਇਹਦੇ ਇੱਕ ਬਿਲਡਿੰਗ ਬਣੀ ਹੈ। ਤੁਹਾਨੂੰ ਦਿਖਾ ਦਈਏ ਤਸਵੀਰ, ਬਿਲਡਿੰਗ ਦੀ ਤਸਵੀਰ ਦਿਖਾ ਰਹੇ ਹਾਂ ਕਿ ਪਿੱਛੇ ਤੇ ਜਿਹੜੀ ਡੈਮੋਲੇਸ਼ਨ ਕੀਤੀ ਗਈ ਹੈ, ਪੰਪ ਵੀ ਹੁਣ ਇਹਦੀ ਇੱਕ ਫਾਈਲ ਜਿਹੜੀ ਹੈ ਇਹਦੀ ਵੀ ਚੱਲ ਰਹੀ ਹੈ। ਲੇਕਿਨ ਤੁਹਾਨੂੰ ਪਿਛਲੇ ਹਾਲਾਤ ਜਿਹੜੇ ਮੈਂ ਦਿਖਾਵਾਂਗਾ, ਜਿਹੜੀ ਡੈਮੋਲੇਸ਼ਨ ਕੀਤੀ ਗਈ ਸੀਗੀ, ਜਿਹੜੇ ਤੋੜੇ ਗਏ ਸੀਗੇ, ਡੈਮੋਲਿਸ਼ ਕੀਤੇ ਗਏ ਸੀਗੇ, ਕਿਉਂਕਿ Ludhiana Live ਨੇ ਹੀ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀਗੀ ਕਿ Ludhiana ਸ਼ਹਿਰ ਦੇ ਵਿੱਚ ਕਿ ਉਹ ਬਿਲਡਿੰਗਾਂ ਕਿੱਥੇ ਜਾਣਗੀਆਂ ਜਿਹੜੇ ਕਬਜ਼ੇ ਕੀਤੇ ਗਏ ਨੇ। ਲੇਕਿਨ ਇੱਕ ਸਵਾਲ ਆ ਵੀ ਖੜਾ ਹੋ ਜਾਂਦਾ ਕਿ 45 ਤੋਂ 50 ਸਾਲ ਪੁਰਾਣੇ ਇਹ ਬੈਠੇ ਨੇ, ਬੈਠੇ ਸੀਗੇ ਹੁਣ ਵਿਚਾਰੇ, ਕਿ ਹੁਣ ਉਹ 45 ਤੋਂ 50 ਸਾਲ ਪੁਰਾਣੇ ਜਿਹੜੇ ਬੈਠੇ ਨੇ, ਕਿ ਉਹਨਾਂ ਨੂੰ ਕਹਿੰਦੇ ਨੇ ਕਿ ਮਾਲਕਾਨਾ ਹੱਕ ਮਿਲ ਜਾਂਦਾ ਵਾ, ਕਿ ਉਹਨਾਂ ਕੋਲੋਂ ਉਹਨਾਂ ਨੂੰ ਪ੍ਰੂਫ ਮਿਲ ਜਾਂਦੇ ਨੇ, ਲੇਕਿਨ ਕੋਈ ਪ੍ਰੂਫ ਨਹੀਂ ਮਿਲੇ। ਲੇਕਿਨ ਇਹ ਤਸਵੀਰ ਜਿਹੜੀ ਦਿਖਾ ਦਿੱਤੀ ਗਈ ਹੈ ਤੁਹਾਨੂੰ ਕਿ NGT ਵੱਲੋਂ ਸੀਵਰ ਪੈ ਰਿਹਾ। ਇਹ ਸੀਵਰ ਦੀ ਵਿੱਥ ਦੇਖ ਸਕਦੇ ਹੋ, ਇਹ ਸੀਵਰ ਪਾਈਪ ਸਿੱਧਾ ਪੰਪ ਦੇ ਵਿੱਚ ਆ ਰਿਹਾ। ਇਹ ਪੰਪ ਹੈ, ਇਹ ਲੰਬਾਈ ਦੀ ਗੱਲ ਕਰਾਂ ਇਹਦੀ ਜਿਹੜੀ ਸਿੱਧੀ ਸਿੱਧੀ ਲੰਬਾਈ ਦੀ ਗੱਲ ਕਰਾਂ, ਸਿੱਧੀ ਪੰਪ ਤੇ ਜਾ ਰਹੀ ਹੈ। ਕਿ ਸਿਰਫ ਇੱਥੋਂ ਹੀ ਸ਼ੁਰੂ ਕੀਤਾ ਕਿ ਇਹਦਾ ਕਨੈਕਸ਼ਨ ਮੋੜਿਆ ਜਾਊਗਾ ਕਿ ਸਿੱਧਾ ਲੈ ਕੇ ਆਇਆ ਜਾਊਗਾ? ਕਿ ਗਰੀਬ ਬੰਦਿਆਂ ਦੇ ਨਾਲ ਧੱਕਾ ਕੀਤਾ ਮੁਨਾਸਿਬ ਹੈ ਕਿ ਸ਼ਾਹੂਕਾਰ ਨੇ ਇਸ ਕਰਕੇ, ਕਿ ਅਪਰੋਚੇਬਲ ਪਰਸਨ ਹੋਣਗੇ ਇਸ ਕਰਕੇ? ਕਿ ਇੱਕ ਵੱਡਾ ਸਵਾਲ ਹੈ ਕਿ JCB ਆ ਗਈ ਹੋਈ ਹੈ, JCB ਇਹ ਜੋ ਵੀ ਮਲਬਾ ਹੈਗਾ ਇਹਨੂੰ ਚੱਕਦੀ ਪਈ ਹੈ। ਲੇਕਿਨ ਇਹਦੇ ਇੱਕ ਵੱਡੀ ਗੱਲ ਸਾਹਮਣੇ ਆ ਜਾਂਦੀ ਹੈ ਕਿ ਇਹ ਦੁਕਾਨਾਂ ਢਾਈਆਂ ਗਈਆਂ। ਦੁਕਾਨਾਂ ਢਾਉਣ ਤੋਂ ਬਾਅਦ NGT ਦਾ ਇੱਕ ਸਰਵੇ ਸੀਗਾ ਕਿ ਇੱਥੇ ਸੀਵਰ ਲਾਈਨ ਪੈਣੀ ਸੀਗੀ, ਸਰਵਿਸ ਲਾਈਨ ਬਣਨੀ ਹੈ, ਕਿਉਂਕਿ ਹਾਈਵੇ ਦੇ ਨਾਲ ਸਰਵਿਸ ਲਾਈਨ ਜ਼ਰੂਰ ਹੁੰਦੀ ਹੈ, ਉਹ ਹੋਣੀ ਹੈ, ਕਿਉਂਕਿ ਇੱਥੋਂ ਦੀ ਸਿੱਧਾ ਅਸੀਂ ਜਾ ਸਕਦੇ ਹਾਂ ਗਾਂਧੀ ਨਗਰ, ਗਾਂਧੀ ਨਗਰ ਤੋਂ ਅੱਗੇ ਜਾ ਸਕਦੇ ਹਾਂ ਘੰਟਾਘਰ, ਸ਼ਿਵਪੁਰੀ, ਹਰ ਕਿੱਥੇ ਜਾ ਸਕਦੇ ਹਾਂ। ਲੇਕਿਨ ਇਹ ਸਰਵਿਸ ਲਾਈਨ ਤੋਂ ਬਾਅਦ ਇਹ ਕਬਜ਼ੇ ਸੀਗੇ, ਕਬਜ਼ੇ ਹਟਾ ਦਿੱਤੇ ਗਏ ਨੇ। ਲੇਕਿਨ ਵੱਡੀ ਗੱਲ ਹੈ ਕਿ ਹੁਣ ਪੈਟਰੋਲ ਪੰਪ ਵੀ ਡੈਮੋਲਿਸ਼ ਕੀਤਾ ਜਾਊਗਾ, ਕਿ ਇਹਦੀ ਫਾਈਲ ਜਿਹੜੀ ਹੈਗੀ ਉਹ ਕਿੱਥੇ ਇੱਥੋਂ ਚੇਂਜ ਕਰਕੇ ਕਿੱਥੇ ਸ਼ਿਫਟ ਕੀਤਾ ਜਾਊਗਾ। Ludhiana Live ਦੀ ਖਬਰ ਤੇ ਮੋਹਰ ਲੱਗੀ ਤੇ 2 ਦਿਨ ਬਾਅਦ ਅਗਲੀ ਦੁਕਾਨਾਂ ਵੀ ਡੈਮੋਲੇਸ਼ਨ ਕੀਤੀਆਂ ਜਾਣਗੀਆਂ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.